ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਬਤ ਨਗਰ ਨਿਵਾਸੀ ਅਤੇ ਇਲਾਕਾ ਨਿਵਾਸੀ ਗੁਰੂਕੀਆਂ ਸਿੱਖ ਸੰਗਤਾਂ ਨੂੰ ਬੇਨਤੀ ਕਰ ਰਿਹਾ ਜਾਨੀ ਜਰਨੈਲ ਸਿੰਘ ਜੀ ਹੈੱਡ ਗ੍ਰੰਥੀ ਗੁਰਦੁਆਰਾ ਪਾਨ ਸਾਹਿਬ ਸੱਚੀ ਮੰਜੀ ਨਗਰ ਸੈਦੇਵਾਲਾ ਤਹਿਸੀਲ ਬਡਲਾੜਾ ਜ਼ਿਲ੍ਹਾ ਮਾਨਸਾ ਤੋਂ ਕਿ ਇਸ ਨਗਰੀ ਦੇ ਵਿੱਚ ਤੀਸਰੇ ਪਾਤਸ਼ਾਹ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਦੇ ਚਰਨਾਂ ਦੇ ਪਵਿੱਤਰ ਜੂੜਾ ਸਾਹਿਬ ਨੇ ਉਹਨਾਂ ਦੇ ਸਿੱਖ ਰਾਮ ਗਿਆਨੀ ਬਾਬਾ ਸਚਨ ਸਾਜੀ ਜਿਨ੍ਹਾਂ ਨੇ ਕਿ 12 ਸਾਲ ਸਤਗੁਰਾਂ ਦੇ ਗੁਰੂ ਲੰਗਰਾਂ ਦੀ ਸੇਵਾ ਕਰਕੇ ਤੇ ਬਖਸ਼ਾ ਲੈਣੀਆਂ ਕੀਤੀਆਂ ਸਤਗੁਰਾਂ ਨੇ ਪ੍ਰਸੰਨ ਹੋ ਕੇ ਆਪਣੇ ਸ਼ੇਖ ਨੂੰ ਇਹ ਬਖਸ਼ਿਸ਼ ਦਿੱਤੀ ਤੇ ਬੇਅੰਤ ਵਰ ਦੇ ਕੇ ਨਵਾਜਿਆ ਪੀੜੀਦਰ ਪੀੜੀ 13ਵੀਂ 14ਵੀਂ ਪੀੜੀ ਹੁਣ ਇਸ ਨਗਰ ਦੇ ਵਿੱਚ ਵਸ ਰਹੀ ਹੈ ਤੇ ਇਸ ਪਰਵਾਰ ਦੇ ਪਾਸ ਸਤਗੁਰਾਂ ਦੀ ਪਵਿੱਤਰ ਚਰਨਾਂ ਦੇ ਜੋੜਾ ਸਾਹਿਬ ਨੇ ਜਿਨ੍ਹਾਂ ਕੇ ਬੇਅੰਤ ਵਰ ਨੇ ਬੜੇ ਦੁਖੀ ਦੁਖੀ ਸੰਗਤ ਇਥੂ ਆ ਕੇ ਠੀਕ ਹੁੰਦੀ ਹੈ ਪਰ ਅਫਸੋਸ ਬਹੁਤ ਸਾਰੇ ਭੁੱਲੜ ਲੋਕ ਇਸ ਸਤਿਗੁਰਾਂ ਦੇ ਪਵਿੱਤਰ ਬਖਸ਼ਿਸ਼ ਦੇ ਉੱਤੇ ਕਿੰਤੂ ਪ੍ਰੰਤੂ ਕਰ ਰਹੇ ਆ ਕੋਈ ਜਸਪਾਲ ਸਿੰਘ ਨਾਮ ਦਾ ਵਿਅਕਤੀ ਹੈ ਜਿਹੜਾ ਕਿ ਬਣਾ ਕਰਕੇ ਵੀਡੀਓ ਉੱਤੇ ਪਾਉਂਦਾ ਹੈ ਤੇ ਸਤਿਗੁਰਾਂ ਦੇ ਘਰ ਨੂੰ ਗਲਤ ਜਿਹੜਾ ਉਹ ਯੂਜ਼ ਕਰਦਾ ਹੈ ਇਸ ਵਾਸਤੇ ਬੇਨਤੀ ਹੈ ਕਿ ਉਸ ਸੱਜਣ ਨੂੰ ਬੇਨਤੀ ਹੈ ਕਿ ਐਦਾਂ ਫੋਨਾਂ ਤੇ ਗੱਲਾਂ ਨਹੀਂ ਹੁੰਦੀਆਂ ਜੇ ਤੁਸੀਂ ਨੇ ਸੰਤੁਸ਼ਟੀ ਆਪਣੀ ਕਰਵਾਉਣੀ ਹੈ ਤੇ ਨਗਰ ਸੈਟੇ ਵਾਲਾ ਤਹਿਸੀਲ ਬਟਲਾਡਾ ਜ਼ਿਲ੍ਹਾ ਮਾਨਸਾ ਦੇ ਵਿੱਚ ਸਾਡਾ ਨਗਰ ਹੈ ਇਹਦੇ ਵਿੱਚ ਕੋਈ ਲੋਰ ਹੈ ਨਹੀਂ ਤੇ ਨਾ ਹੀ ਕੋਈ ਪਖੰਡ ਹੈ ਤੇ ਨਾ ਹੀ ਇਹ ਕੋਈ ਭੇਖ ਹੈ ਸਾਡੇ پاس ਤੁਸੀਂ ਆ ਜਾਓ ਅਸੀਂ ਤੁਹਾਡੀ ਸੰਤੁਸ਼ਟੀ ਕਰਵਾਵਾਂਗੇ ਪਰ ਸੰਤੁਸ਼ਟੀ ਇਸ ਗੱਲ ਤੇ ਕਰਵਾਵਾਂਗੇ ਕਿ ਕੋਈ ਨਾ ਕੋਈ ਡੰਡ ਰੱਖਿਆ ਜਾਏਗਾ ਜੇਤੇ ਅਸੀਂ ਝੂਠੇ ਹੋਏ ਤੇ ਸਾਨੂੰ ਡੰਡ ਲੱਗੇਗਾ ਆਗਰ ਜੇ ਤੁਸੀਂ ਝੂਠੇ ਹੋਏ ਤੇ ਫਿਰ ਡੰਡ ਲੱਗੇਗਾ ਉਹ ਕਬੂਲ ਕਰਨਾ ਪਵੇਗਾ ਇਸ ਵਾਸਤੇ ਸੰਗਤਾਂ ਨੂੰ ਬੇਨਤੀ ਹੈ ਕਿ ਇਹੋ ਜੇ ਲੋਕਾਂ ਤੋਂ ਤੁਸੀਂ ਸੁਚੇਤ ਰਹਿਣਾ ਅਤੇ ਗੁੰਮਰਾਹ ਨਹੀਂ ਹੋਣਾ ਸਤਿਗੁਰਾਂ ਦੇ ਚਰਨਾਂ ਦੇ ਜੁੜਾ ਸਾਹਿਬ ਦੇ ਦਰਸ਼ਨਦਾਰੇ ਕਰਕੇ ਸੁੱਖਾਂ ਦੀ ਪ੍ਰਾਪਤੀ ਕਰਕੇ ਤੇ ਦੁੱਖਾਂ ਤੋਂ ਰਹਿਤ ਹੋਣਾ ਇਹ ਬੇਨਤੀ ਪ੍ਰਵਾਨ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ